ਚੰਡੀਗੜ੍ਹ ਦੇ ਖੁੱਡਾ ਲਾਹੌਰਾ ਪੁਲ ਦੇ ਨਜ਼ਦੀਕ ਇੱਕ ਲਾਸ਼ ਬਰਾਮਦ ਹੋਈ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ। ਪਟਿਆਲਾ ਦੀ ਰਾਓ ਉਹੀ ਨਦੀ ਹੈ, ਜਿਸ ਨਦੀ ਦੇ ਵਿੱਚ ਬੀਤੇ ਦਿਨੀ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਤਾਂ ਹੁਣ ਅੱਜ ਦੱਸਿਆ ਜਾ ਰਿਹਾ ਇੱਕ ਲਾਸ਼ ਹੋਰ ਬਰਾਮਦ ਹੋਈ ਹੈ। ਉਹੀ ਨਦੀ ਹੈ ਜਿੱਥੇ ਕਿ ਹਰ ਸਾਲ ਲਾਸ਼ਾਂ ਰੁੜ ਕੇ ਆਉਂਦੀਆਂ ਨੇ, ਤਾਂ ਇਸ ਨਦੀ ਦੇ ਵਿੱਚ ਹੁਣ ਲਾਸ਼ਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਚੰਡੀਗੜ੍ਹ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਪੁਲਿਸ ਮੁਲਾਜ਼ਮ ਵੱਲੋਂ ਟ੍ਰੈਫਿਕ ਇਸ ਜਗ੍ਹਾ ਤੋਂ ਕੰਟਰੋਲ ਕੀਤਾ ਜਾ ਰਿਹਾ, ਕਿਉਂਕਿ ਲੋਕਾਂ ਦੀ, ਦੇਖਣ ਵਾਲਿਆਂ ਦੀ ਭੀੜ ਲਗਾਤਾਰ ਲੱਗੀ ਹੋਈ ਹੈ। ਸਰ, ਜਿਹੜੀ ਇਹ ਲਾਸ਼ ਬਰਾਮਦ ਹੋਈ ਹੈ, ਕੁਝ ਲੱਗਿਆ ਪਤਾ ਕਿਸ ਦੀ ਹੈ ਤੇ ਕਿਵੇਂ?
नहीं, अभी कोई आइडेंटिफाई नहीं है जी।
ਫੀਮੇਲ ਹੈ ਜਾਂ ਮੇਲ ਹੈ ਜੀ?
क्या नाम? फीमेल है।
ਫੀਮੇਲ ਹੈ ਜੀ। ਇਹ ਕਿਹੜੇ ਪਾਸੇ ਤੋਂ, ਪਟਿਆਲਾ ਦੀ ਰਾਓ ਨਵਾਂ ਗਰਾਊਂਡ ਪਾਸੇ ਤੋਂ ਆਈ ਹੈ?
ये उधर हिमाचल की तरफ से आ रही है।
ਹਿਮਾਚਲ ਤਰਫ। ਚੰਡੀਗੜ੍ਹ ਦੇ ਖੁੱਡਾ ਲਾਹੌਰਾ ਪੁਲ ਦੇ ਨਜ਼ਦੀਕ ਇੱਕ ਲਾਸ਼ ਬਰਾਮਦ ਹੋਈ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ। ਪਟਿਆਲਾ ਦੀ ਰਾਓ ਉਹੀ ਨਦੀ ਹੈ, ਜਿਸ ਨਦੀ ਦੇ ਵਿੱਚ ਬੀਤੇ ਦਿਨੀ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਤਾਂ ਹੁਣ ਅੱਜ ਦੱਸਿਆ ਜਾ ਰਿਹਾ ਇੱਕ ਲਾਸ਼ ਹੋਰ ਬਰਾਮਦ ਹੋਈ ਹੈ। ਇਹ ਉਹੀ ਨਦੀ ਹੈ ਜਿੱਥੇ ਕਿ ਹਰ ਸਾਲ ਲਾਸ਼ਾਂ ਰੁੜ ਕੇ ਆਉਂਦੀਆਂ ਨੇ, ਤਾਂ ਇਸ ਨਦੀ ਦੇ ਵਿੱਚ ਹੁਣ ਲਾਸ਼ਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਚੰਡੀਗੜ੍ਹ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ। ਪੁਲਿਸ ਮੁਲਾਜ਼ਮ ਵੱਲੋਂ ਟ੍ਰੈਫਿਕ ਇਸ ਜਗ੍ਹਾ ਤੋਂ ਕੰਟਰੋਲ ਕੀਤਾ ਜਾ ਰਿਹਾ, ਕਿਉਂਕਿ ਲੋਕਾਂ ਦੀ, ਦੇਖਣ ਵਾਲਿਆਂ ਦੀ ਭੀੜ ਲਗਾਤਾਰ ਲੱਗੀ ਹੋਈ ਹੈ। ਮੌਕੇ ਤਸਵੀਰਾਂ ਦੇਖੋ ਕਿ ਇਹੀ ਤਸਵੀਰਾਂ ਹੁਣ ਸਾਂਝੀਆਂ ਕਰ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਦੇ ਰਹੋ। ਜਿਸ ਤਰੀਕੇ ਨਾਲ ਜਦੋਂ ਲਾਸ਼ ਦਾ ਪਤਾ ਲੱਗਦਾ ਇਲਾਕੇ ਦੇ ਵਿੱਚ ਖੁੱਡਾ ਲਾਹੌਰਾ ਤੇ ਹੋਰ ਨਜ਼ਦੀਕ ਦੇ ਲੋਕਾਂ ਨੂੰ, ਤਾਂ ਇਸ ਨਦੀ ਦੇ ਵਿੱਚ ਦੇਖਣ ਵਾਲਿਆਂ ਦੀ ਭੀੜ ਲੱਗ ਗਈ ਹੈ। ਪਰ ਇਹ ਲਾਸ਼ ਹੈ ਕਿਸ ਦੀ ਹੈ, ਕਿਵੇਂ ਇਸ ਜਗ੍ਹਾ ਤੋਂ ਰੁੜ ਕੇ ਆਈ ਹੈ, ਇਹ ਬਹੁਤ ਵੱਡੇ ਸਵਾਲ ਨੇ, ਕਿਉਂਕਿ ਬੀਤੇ ਦਿਨੀ ਜਿਹੜੀ ਗੱਡੀ ਰੁੜੀ ਹੈ, ਉਹਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਉਹ ਮੁੰਡਾ ਕੁੜੀ ਜੋ ਉਸ ਦੇ ਵਿੱਚ ਸਵਾਰ ਸੀ, ਕਿਤੇ ਉਹ ਨੇ ਜਾਂ ਕੋਈ ਹੋਰ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਇਸ ਨੂੰ ਲੈ ਕੇ ਪੂਰੇ ਤੱਥ ਖੰਗਾਲੇ ਜਾਣਗੇ, ਉਹ ਗੱਡੀ ਸਵਾਰ ਜਿਹੜੇ ਚਾਲਕ ਸੀ ਕਿ ਬਾਕੀ ਉਹਨਾਂ ਦੀਆਂ ਲਾਸ਼ਾਂ ਇਹ ਨੇ ਜਾਂ ਕੋਈ ਹੋਰ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਮੁਲਾਜ਼ਮ ਵੀ ਸਾਡੇ ਨਾਲ ਹੋਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਜਿਹੜੀ ਇਹ ਲਾਸ਼ ਬਰਾਮਦ ਹੋਈ ਹੈ, ਕੁਝ ਲੱਗਿਆ ਪਤਾ ਕਿਸ ਦੀ ਹੈ ਤੇ ਕਿਵੇਂ?
नहीं, अभी कोई आइडेंटिफाई नहीं है जी।
ਇਹ ਫੀਮੇਲ ਹੈ ਜਾਂ ਮੇਲ ਹੈ ਜੀ?
क्या नाम? फीमेल है।
ਫੀਮੇਲ ਹੈ ਜੀ। ਇਹ ਕਿਹੜੇ ਪਾਸੇ ਤੋਂ, ਪਟਿਆਲਾ ਦੀ ਰਾਓ ਨਵਾਂ ਗਰਾਊਂਡ ਪਾਸੇ ਤੋਂ ਆਈ ਹੈ?
ये उधर हिमाचल की तरफ से आ रही है।
ਹਿਮਾਚਲ ਤਰਫ ਸੇ। ਅੱਛਾ, ਕੁਝ ਪਤਾ ਨਹੀਂ ਲੱਗਿਆ? ਕੋਈ ਰਾਬਤਾ ਕੀਤਾ ਪੰਜਾਬ ਪੁਲਿਸ ਨਾਲ ਤੁਸੀਂ?
नहीं, अभी बात चल रही है।
ਬਾਤ ਚੱਲ ਰਹੀ ਹੈ?
हाँ, बात चल रही है।
ਅਜੇ ਕੁਝ ਪਤਾ ਨਹੀਂ ਲੱਗਿਆ ਕਿਸ ਇਹ ਕਿੰਨੇ ਕੁ ਦਿਨਾਂ ਤੋਂ ਲੱਗਦੀ ਹੈ ਕਿ ਇਹ ਗਲੀ ਸੜੀ ਲਾਸ਼ ਹੈ, ਕਿ ਦਿਨਾਂ ਤੋਂ ਕੁਝ ਲੱਗ ਸਕਦਾ ਪਤਾ?
ਨਾ, ਅਭੀ भाई, कोई आइडिया लगा सकते हैं, 5-7 दिन पुरानी तो कम से कम है ही है, क्योंकि गर्मी है अंदर।
ਚਿਹਰਾ ਚੁਹਰਾ ਤਾਂ ਨਹੀਂ ਪਛਾਣ ਹੋ ਰਿਹਾ?
ना ना ना, कुछ नहीं पहचान।
ਅਜੇ ਕੁਝ ਨਹੀਂ ਪਛਾਣ।
किसी हालत में।
ਨਿਵਸਤਰ ਹੋ ਕੇ ਬਿਲਕੁਲ। ਤੇ ਪਰਿਵਾਰ ਦਾ ਕੁਝ ਗੁੰਮਸ਼ੁਦਗੀ ਦੀ ਕੋਈ ਤੁਹਾਡੇ ਕੋਲ ਆਈ ਕੋਈ ਰਿਪੋਰਟ?
अभी ਸਾਡੇ ਕੋਲ कोई रिपोर्ट नहीं की।
ਹਾਂਜੀ।
तो बाकी कुछ कह नहीं सकते।
ਬਿਲਕੁਲ, ਤੁਸੀਂ ਦੇਖੋ ਕਿ ਇਨਵੈਸਟੀਗੇਸ਼ਨ ਆ ਰਹੀ ਹੈ।
ਇਨਵੈਸਟੀਗੇਸ਼ਨ ਦੇਖੋ।
ਬਿਲਕੁਲ, ਤੁਸੀਂ ਦੇਖੋ, ਚੰਡੀਗੜ੍ਹ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਲਾਸ਼ ਹੈ ਕਿਸ ਦੀ ਹੈ। ਇਹ ਖੁੱਡਾ ਲਾਹੌਰਾ ਦਾ ਪੁਲ ਹੈ, ਜਿੱਥੇ ਕਿ ਕਾਫੀ ਲੋਕ, ਜਿਹੜੀ ਭੀੜ ਇਕੱਠੀ ਹੋ ਗਈ ਸੀ। ਪੁਲਿਸ ਲਗਾਤਾਰ ਕੰਟਰੋਲ ਕਰ ਰਹੀ ਹੈ ਕਿ ਜਿਸ ਤਰੀਕੇ ਨਾਲ ਹਾਹਾਕਾਰ ਮਚ ਗਈ ਇਸ ਜਗ੍ਹਾ ਦੇ ਉੱਤੇ ਕਿ ਜੋ ਲਾਸ਼ ਬਰਾਮਦ ਹੁੰਦੀ ਹੈ ਤਾਂ ਹਰ ਬੰਦਾ ਇੱਕ ਵਾਰੀ ਸੋਚਣ ਲਈ ਮਜਬੂਰ ਹੋ ਜਾਂਦਾ ਕਿ ਹੈ ਲਾਸ਼ ਕਿਸ ਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਇੱਕ ਕੁੜੀ ਦੀ ਲਾਸ਼ ਹੈ ਜਿਹੜੀ ਹੁਣ ਇਸ ਨਦੀ ਚੋਂ ਬਰਾਮਦ ਹੋਈ ਹੈ। ਬੀਤੇ ਦਿਨੀ ਇਹੀ ਗੱਲ ਚੱਲ ਰਹੀ ਸੀ ਕਿ ਕੁੜੀ ਇੱਕ ਮੁੰਡਾ ਜੋ ਗੱਡੀ ਦੇ ਵਿੱਚ ਸਵਾਰ ਸੀ, ਜੋ ਗੱਡੀ ਮਿਲੀ ਹੈ ਕਿ ਉਸ ਦੇ ਵਿੱਚ ਸਵਾਰ ਸੀ ਕਿ ਉਹੀ ਮੁੰਡਾ ਕੁੜੀ ਹੋ ਸਕਦੇ ਨੇ, ਪਰ ਪੁਲਿਸ ਇਸ ਬਾਰੇ ਅਜੇ ਕੁਝ ਕਹਿਣ ਨੂੰ ਤਿਆਰ ਨਹੀਂ, ਕਿਉਂਕਿ ਅਜੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਕੁੜੀ ਦੇ ਜਾਂ ਮੁੰਡੇ ਦੇ, ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਆਈ ਜਾਂ ਫਿਰ ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਸਾਹਮਣੇ ਨਹੀਂ ਆਇਆ। ਪਰ ਚੰਡੀਗੜ੍ਹ ਦੇ ਵਿੱਚ ਹੁਣ ਲਾਸ਼ ਬਰਾਮਦ ਹੋਣੀ ਪਟਿਆਲਾ ਦੀ ਰਾਓ ਨਦੀ ਦੇ ਵਿੱਚ, ਕਿਤੇ ਨਾ ਕਿਤੇ ਫਿਰ ਸਵਾਲ ਇਹ ਖੜੇ ਹੁੰਦੇ ਨੇ ਕਿ ਅਗਰ ਨਦੀਆਂ ਦੇ ਉੱਤੇ ਪੁਲ ਸਮੇਂ ਸਿਰ ਲੱਗੇ ਹੁੰਦੇ ਤਾਂ ਇਹ ਲਾਸ਼ਾਂ ਬਰਾਮਦ ਨਾ ਹੁੰਦੀਆਂ। ਤਾਂ ਇਹ ਪਟਿਆਲਾ ਦੀ ਰਾਓ ਜਿਹੜੀ ਨਦੀ ਤੁਹਾਨੂੰ ਬਾਰ-ਬਾਰ ਦਿਖਾ ਰਹੇ ਹਾਂ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ, ਕਿਉਂਕਿ ਹੁਣ ਇਹ ਨਦੀ ਹੁਣ ਪਾਣੀ ਵਾਲੀ ਨਦੀ ਨਹੀਂ, ਇਹ ਖੂਨੀ ਨਦੀ ਬਣ ਚੁੱਕੀ ਹੈ, ਕਿਉਂਕਿ ਹਰ ਸਾਲ ਖੂਨ ਦੇ ਨਾਲ ਇਹ ਰੰਗ ਕੇ ਜਿਹੜੀ ਨਦੀ ਆਉਂਦੀ ਹੈ। ਤਾਂ ਇਸ ਸਾਲ ਵੀ ਦੋ ਲਾਸ਼ਾਂ ਬਰਸਾਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜੀਆਂ ਇਸ ਜਗ੍ਹਾ ਉੱਤੇ ਆਈਆਂ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਬਣਿਆ ਹੈ ਕਿ ਜਿਸ ਤਰੀਕੇ ਨਾਲ ਇਹ ਰੁੜੇ ਨੇ, ਤਾਂ ਹੋਰ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਨਦੀਆਂ ਦੇ ਵਿੱਚ ਜਦੋਂ ਪਾਣੀ ਆਇਆ ਹੁੰਦਾ ਹੈ, ਉਸ ਸਮੇਂ ਆਪਣੇ ਕਾਰ ਵਹੀਕਲ ਉਸ ਦੇ ਵਿੱਚ ਨਾ ਲਿਜਾਣ, ਜਿਹਦੇ ਨਾਲ ਕਿ ਉਹਨਾਂ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਵੀ ਕਰੋ, ਜਿਹਦੇ ਨਾਲ ਕਿ ਹੋਰ ਲੋਕਾਂ ਤੱਕ ਇਹ ਮੈਸੇਜ ਪਹੁੰਚ ਸਕੇ, ਕਿਉਂਕਿ ਬਹੁਤ ਦਰਦਨਾਕ ਤਸਵੀਰਾਂ। ਦੱਸਿਆ ਜਾ ਰਿਹਾ ਕਿ ਜਿਹੜਾ ਉਹਦਾ ਚਿਹਰਾ ਵੀ ਨਹੀਂ ਪਛਾਣਿਆ ਜਾ ਰਿਹਾ, ਬਿਲਕੁਲ ਨਿਵਸਤਰ ਜਿਹੜੇ ਉਹ ਕੁੜੀ ਦੇ ਸਰੀਰ ਹੈ, ਇਸ ਨੂੰ ਲੈ ਕੇ, ਕਿਉਂਕਿ ਪਾਣੀ ਨੇ ਕਾਫੀ ਤੋੜ ਦਿੱਤਾ ਸਰੀਰ। 5-6 ਦਿਨ ਪੁਰਾਣੀ ਜਿਹੜੀ ਲਾਸ਼ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਪਾਣੀ 'ਚ ਰੁੜ ਕੇ ਆਈ ਹੈ, ਹਿਮਾਚਲ ਵਾਲੇ ਪਾਸੇ ਤੋਂ ਆਈ ਹੈ। ਇਹ ਪੁਲਿਸ ਲਗਾਤਾਰ ਜਾਂਚ ਕਰ ਰਹੀ ਹੈ। ਇਸ ਨੂੰ ਲੈ ਕੇ ਪੰਜਾਬ ਪੁਲਿਸ ਦੇ ਨਾਲ ਵੀ ਰਾਬਤਾ ਲਈ ਚੰਡੀਗੜ੍ਹ ਪੁਲਿਸ ਕਰ ਰਹੀ ਹੈ। ਨਵਾਂ ਗਰਾਉਂ ਪੁਲਿਸ ਜੋ ਕਿ ਪਿਛਲੇ ਦਿਨ ਉਹਨਾਂ ਨੂੰ ਇੱਕ ਲਾਸ਼ ਬਰਾਮਦ ਨਵਾਂ ਗਰਾਉਂ ਦੇ ਨਜ਼ਦੀਕ ਮਿਲੀ ਸੀ, ਤਾਂ ਹੁਣ ਇਹ ਲਾਸ਼ ਜਿਹੜੀ ਚੰਡੀਗੜ੍ਹ ਵਾਲੇ ਪਾਸੇ ਆ ਗਈ ਹੈ। ਚੰਡੀਗੜ੍ਹ ਪੁਲਿਸ ਹੁਣ ਲਗਾਤਾਰ ਇਸ ਜਗ੍ਹਾ ਤੋਂ ਪਹੁੰਚੀ ਹੋਈ ਹੈ। ਇਨਵੈਸਟੀਗੇਸ਼ਨ ਹੋਏਗੀ ਕਿ ਇਸ ਦੀ ਲਾਸ਼ ਹੈ ਇਹ ਕਿਵੇਂ ਆਈ ਹੈ, ਕਿ ਉਹ ਗੱਡੀ ਸਵਾਰ ਜਿਹੜੇ ਮੁੰਡਾ ਕੁੜੀ ਸੀ ਉਹ ਨੇ ਜਾਂ ਕੋਈ ਹੋਰ ਹੈ। ਇਸ ਨੂੰ ਲੈ ਕੇ ਪੁਲਿਸ ਜਿਹੜੀ ਮੌਕੇ ਦੀ ਭੀੜ ਨੂੰ ਪਾਸੇ ਹਟਾ ਰਹੀ ਹੈ, ਕਿਉਂਕਿ ਪੁਲਿਸ ਨੇ ਹੁਣ ਪੋਸਟਮਾਰਟਮ ਵਾਸਤੇ ਇਸ ਲਾਸ਼ ਨੂੰ ਲੈ ਕੇ ਜਾਣਾ ਹੈ। ਪੂਰੇ ਤੱਥ ਸਾਹਮਣੇ ਆਉਣਗੇ ਕਿ ਕੋਈ ਕਿਸੇ ਤਰੀਕੇ ਦੀ ਕਤਲ ਕੀਤਾ ਹੈ ਜਾਂ ਕੋਈ ਇਹ ਪਾਣੀ ਨਾਲ ਰੁੜ ਕੇ ਆਏ ਨੇ, ਇਹ ਪੂਰੀ ਜਾਂਚ ਦਾ ਵਿਸ਼ਾ ਹੈ। ਇਸ ਨੂੰ ਲੈ ਕੇ ਹੁਣ ਸਰਕਾਰਾਂ ਨੂੰ ਚਾਹੀਦਾ, ਭਾਵੇਂ ਪੰਜਾਬ ਸਰਕਾਰ ਹੈ, ਕਿ ਉਹ ਪੁਲ ਲਾਉਣ ਜਲਦੀ ਜਲਦੀ, ਕਿਉਂਕਿ ਪੁਲਾਂ ਦੇ ਕਾਰਨ ਹੀ ਜਿਹੜੇ ਇਹ ਵੱਡੇ ਹਾਦਸੇ ਵਾਪਰੇ। ਪਿਛਲੇ ਸਾਲ ਵੀ ਜੇ ਆਪਾਂ ਗੱਲ ਕਰੀਏ, ਕਈ ਲਾਸ਼ਾਂ ਜਿਹੜੀਆਂ ਇਸ ਨਦੀ ਦੇ ਵਿੱਚੋਂ ਰੁੜ ਕੇ ਆਈਆਂ ਸੀ, ਜਿਸ ਨਦੀ ਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਵਿਚਾਰ ਜ਼ਰੂਰ ਦੇ ਦਿਓ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।